ਬਿਨਾਂ ਪੈਸੇ ਤੋਂ ਪੈਸਾ ਕਮਾਇਆ ਜਾ ਸਕਦਾ, ਸ਼ੁਰੂ ਕੀਤਾ ਜਾ ਸਕਦਾ। ਹਾਂ, ਜੇ ਕੋਈ ਕਹੇ ਵੀ ਮੈਂ ਕਰੋੜਾਂ ਰੁਪਏ ਕਮਾਉਣੇ ਆ, ਉਹਦੇ ਵਾਸਤੇ ਪੈਸੇ ਦੀ ਜ਼ਰੂਰ ਲੋੜ ਹੋ ਸਕਦੀ ਹੈ, ਵੀ ਜੇ ਬਹੁਤ ਜ਼ਿਆਦਾ ਅਰਬਾਂ ਰੁਪਏ ਕਮਾਉਣੇ ਆ ਜੀ, ਫਿਰ ਤਾਂ ਠੀਕ ਹੈ। ਪਰ ਜਿਹੜੀਆਂ ਆਮ ਰੂਟੀਨ ਦੀਆਂ ਗੱਲਾਂ ਹੈਗੀਆਂ, ਉਹ ਬਿਨਾਂ ਪੈਸੇ ਤੋਂ ਪੈਸਾ ਕਮਾਇਆ ਜਾ ਸਕਦਾ। ਸਾਡੇ GS Bedi ਮੇਰੇ ਬੈਂਕ ਦੇ ਵਿੱਚ ਮੈਨੇਜਰ ਹੁੰਦੇ ਸੀਗੇ। ਉਹਨਾਂ ਨੇ ਬੈਂਕ ਦੇ ਵਿੱਚ ਤਾਂ ਜਦੋਂ ਜੋ ਕੀਤਾ ਕੀਤਾ, ਉਹਨਾਂ ਨੇ ਕਿਤੇ ਰਿਟਾਇਰਮੈਂਟ ਤੋਂ ਬਾਅਦ LIC ਦੀ ਇੱਕ ਪਾਲਿਸੀਆਂ ਦਾ ਕੰਮ ਸ਼ੁਰੂ ਕੀਤਾ ਉਹਨਾਂ ਨੇ। ਉਹ ਇੰਡੀਆ 'ਚੋਂ ਮੇਰਾ ਖਿਆਲ ਦੂਜੇ ਜਾਂ ਤੀਜੇ ਨੰਬਰ 'ਤੇ ਆਏ ਸੀਗੇ ਕਿਸੇ ਟਾਈਮ, ਵੀ ਇੰਨੀਆਂ ਪਾਲਿਸੀਆਂ ਉਹਨਾਂ ਨੇ ਕੀਤੀਆਂ, ਇੰਨੀ ਮਿਹਨਤ ਕੀਤੀ। ਮਤਲਬ ਉਹ ਉਸ ਵੇਲੇ ਦੱਸਦੇ ਸੀ ਰਿਟਾਇਰਮੈਂਟ 'ਤੇ ਜਿੰਨਾ ਉਹਨੂੰ ਬੈਂਕ ਨੇ ਪੈਸਾ ਦਿੱਤਾ, ਉਹਦੇ ਨਾਲੋਂ ਕਿਤੇ ਜ਼ਿਆਦਾ ਪੈਸੇ ਉਹਨਾਂ ਨੇ LIC 'ਚੋਂ ਕਮਾਏ ਪਾਲਿਸੀ ਕਰਕੇ। ਜੇ ਤੁਸੀਂ ਹੁਣ LIC ਦਾ ਕੰਮ ਸਿੱਖ ਕੇ LIC ਦੀਆਂ ਮਤਲਬ ਪਾਲਿਸੀਆਂ ਕਰਨੀਆਂ ਸ਼ੁਰੂ ਕਰਦੇ ਹੋ, LIC ਦਾ ਕੰਮ ਸ਼ੁਰੂ ਕਰਦੇ ਹੋ, ਤਾਂ ਵੀ ਤੁਸੀਂ ਜਿੰਨੇ ਮਰਜ਼ੀ ਪੈਸੇ ਕਮਾ ਸਕਦੇ ਹੋ। Sky is on the limit. ਪੈਸਾ ਫੇਰ ਵੀ ਤੁਹਾਡੇ ਵਾਸਤੇ ਜਿਹੜਾ ਹੈਗਾ, ਜੇ ਤੁਸੀਂ ਪੈਸਾ ਲੈ ਕੇ ਕੰਮ ਕਰਨਾ, ਉਹ ਤੁਹਾਡੀ ਲਿਮਟ ਮਤਲਬ ਪੈਦਾ ਕਰਦਾ, ਕੋਈ ਨਾ ਕੋਈ ਲਿਮਟ ਬਣਾਉਂਦਾ ਕਿ ਤੁਸੀਂ ਬਈ ਇੰਨਾ ਕੰਮ ਕਰ ਸਕਦੇ। ਜਿਹੜੇ ਬੰਦੇ ਬਿਨਾਂ ਪੈਸੇ ਤੋਂ ਕੰਮ ਕਰਦੇ ਆ, ਕਮਿਸ਼ਨ ਦਾ ਕੰਮ ਕਰਦੇ ਆ, ਉਹ ਕਿਤੇ ਤੱਕ ਵੀ ਚਲੇ ਜਾਣ, ਜਿੰਨਾ ਉਹਨਾਂ ਦਾ ਦਿਲ ਕਰਦਾ ਉਨਾ ਚਲੇ ਜਾਣ।
ਲੇਕਿਨ ਕਮਿਸ਼ਨ ਵਾਲੇ ਪਾਸੇ ਇਹ ਵੀ ਕਹਿੰਦੇ ਨਾ ਵੀ ਲੋਕ ਮਿਹਨਤ ਕਰਨ ਨੂੰ ਡਰਦੇ ਨੇ ਇਸੇ ਚੀਜ਼ ਤੋਂ, ਵੀ ਸਾਨੂੰ ਲੋਕਾਂ ਦੇ ਵਿੱਚ ਵੜਨਾ ਪੈਣਾ ਆ, ਲੋਕਾਂ ਨੂੰ ਜਾ ਕੇ ਮਿੰਨਤਾਂ ਕਰਨੀਆਂ ਪੈਣੀਆਂ ਨੇ।
ਫਿਰ ਪੈਸਾ ਕਮਾਉਣਾ ਤੇ ਡਰਨਾ, ਇਹ ਤਾਂ ਅਲੱਗ-ਅਲੱਗ ਚੀਜ਼ਾਂ ਹੋ ਗਈਆਂ ਨਾ। ਡਰਨਾ ਕਿਵੇਂ ਹੋ ਗਿਆ ਪੈਸੇ ਦੇ? ਜਦ ਆਪਾਂ ਪੈਸਾ ਕਮਾਉਣਾ, ਫਿਰ ਡਰਨਾ ਕਿਸ ਗੱਲ ਤੋਂ ਹੈ? ਜਿਹਦੇ ਆਪਾਂ ਨੇ ਪੈਸਾ ਕਮਾਉਣਾ ਤਾਂ ਕੰਮ ਮਿਹਨਤ ਤਾਂ ਕਰਨੀ ਹੈ ਨਾ, ਫਿਰ ਡਰ ਕਿਉਂ ਆ ਗਿਆ ਸਾਡੇ ਤੇ? ਡਰ ਵਾਲਾ ਤਾਂ ਸਵਾਲ ਹੀ ਨਹੀਂ ਹੋਣਾ ਚਾਹੀਦਾ। ਡਰ ਤਾਂ ਆਉਣਾ ਹੀ ਨਹੀਂ ਚਾਹੀਦਾ, ਸਗੋਂ ਇਹ ਗੱਲ ਹੋਣੀ ਚਾਹੀਦੀ ਵੀ ਅਸੀਂ ਕਾਮਯਾਬ ਹੋਣਾ, ਸਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਉਹ ਤਾਂ ਮੈਂ ਤੁਹਾਨੂੰ ਦੱਸ ਸਕਦਾ। ਜੇ ਬੰਦਾ ਕਹੇ ਜੀ ਤੁਹਾਡੀਆਂ ਗੱਲਾਂ ਸਾਰੀਆਂ ਠੀਕ ਆ, ਪਰ ਮੈਨੂੰ ਤਾਂ ਡਰ ਲੱਗਦਾ, ਫਿਰ ਉਹਦਾ ਤਾਂ ਮੇਰੇ ਕੋਲ ਇਲਾਜ ਕੋਈ ਨਹੀਂ ਨਾ, ਵੀ ਮੈਂ ਡਰ ਲੱਗਦਾ ਜੀ, ਮੈਂ ਕੰਮ ਨਹੀਂ ਕਰ ਸਕਦਾ, ਫਿਰ ਉਹਨਾਂ ਚੀਜ਼ਾਂ ਦਾ ਤਾਂ ਇਲਾਜ ਕੋਈ ਨਹੀਂ। ਕੰਮ ਕੀਤਾ ਜਾ ਸਕਦਾ, ਬਿਨਾਂ ਪੈਸੇ ਤੋਂ ਕੀਤਾ ਜਾ ਸਕਦਾ, ਜਿੰਨਾ ਮਰਜ਼ੀ ਕੀਤਾ ਜਾ ਸਕਦਾ, ਕੋਈ ਪ੍ਰੋਬਲਮ ਨਹੀਂ। ਪਰ ਤੁਹਾਨੂੰ ਸਿੱਖ ਕੇ ਕਰਨਾ ਪਏਗਾ, ਡਰ ਨੂੰ ਹਟਾ ਕੇ ਕਰਨਾ ਪਏਗਾ। ਜਿਹੜੇ ਬੰਦੇ ਕਹਿੰਦੇ ਹੈ ਸਿਰਫ ਪੈਸੇ ਨਾਲ ਕੰਮ ਕੀਤਾ ਜਾ ਸਕਦਾ, ਬਿਲਕੁਲ ਗਲਤ ਹੈ। ਪੈਸੇ ਨਾਲ ਕੰਮ ਬਥੇਰੇ ਬੰਦਿਆਂ ਨੇ ਸ਼ੁਰੂ ਕਰਕੇ ਦੇਖਿਆ, ਉਹ ਬੰਦੇ ਜ਼ੀਰੋ ਹੋ ਗਏ। ਮੈਂ ਸਮਝਦਾ ਵੀ ਤੁਹਾਡੇ ਕੋਲ ਪੈਸੇ ਬਹੁਤ ਹੈਗੇ ਆ, ਤੁਹਾਨੂੰ ਸਾਹਮਣੇ ਵਾਲੇ ਬੰਦੇ ਨਾਲ ਗੱਲ ਨਹੀਂ ਕਰਨੀ ਆਉਂਦੀ, ਸਾਹਮਣੇ ਵਾਲੇ ਬੰਦੇ ਨੂੰ ਟੈਕਲ ਨਹੀਂ ਕਰਨਾ ਆਉਂਦਾ, ਸਾਹਮਣੇ ਵਾਲੇ ਬੰਦੇ ਨੂੰ ਦੇਖ ਕੇ ਤੁਹਾਨੂੰ ਗੁੱਸਾ ਆ ਜਾਂਦਾ। ਜੇ ਗੁੱਸਾ ਆਇਆ, ਮਾਲ ਗਵਾਇਆ, ਗੁੱਸਾ ਆ ਜਾਂਦਾ, ਉੱਥੇ ਤੁਸੀਂ ਆਪਣਾ ਖਰਾਬ ਕਰਕੇ, ਨੁਕਸਾਨ ਕਰਕੇ। ਉਹ ਚੀਜ਼ਾਂ ਨਾਲ, ਪੈਸੇ ਦੇ ਨਾਲ ਨਾਲ ਹੋਰ ਚੀਜ਼ਾਂ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। ਪੈਸਾ ਇੰਨਾ ਇੰਪੋਰਟੈਂਟ ਨਹੀਂ ਹੈ ਕਿ ਪੈਸੇ ਤੋਂ ਬਿਨਾਂ ਤੁਸੀਂ ਕੰਮ ਸ਼ੁਰੂ ਹੀ ਨਹੀਂ ਕਰ ਸਕਦੇ। ਇਹ ਗੱਲ ਨਹੀਂ ਹੈ ਜੀ ਪੈਸੇ ਤੋਂ ਬਿਨਾਂ ਕੰਮ ਨਹੀਂ ਸ਼ੁਰੂ ਕਰ ਸਕਦੇ। ਪੈਸੇ ਤੋਂ ਬਿਨਾਂ ਕੰਮ ਸ਼ੁਰੂ ਕੀਤਾ ਜਾ ਸਕਦਾ, 100% ਕੀਤਾ ਜਾ ਸਕਦਾ। ਠੀਕ ਹੈ, ਜੇ ਮਤਲਬ ਟਾਈਮ ਥੋੜ੍ਹਾ ਲੱਗਦਾ ਤੁਹਾਨੂੰ ਕਾਮਯਾਬ ਹੋਣ ਨੂੰ, ਲੇਕਿਨ ਜਿੰਨਾ ਤੁਹਾਡਾ ਤਜਰਬਾ ਵੱਧਦਾ ਚਲੇ ਜਾਏਗਾ, ਉਨਾ ਤੁਹਾਡੀ ਕਾਮਯਾਬੀ ਹੁੰਦੀ ਚਲੀ ਜਾਏਗੀ। ਸਾਹਮਣੇ ਵਾਲਾ ਬੰਦਾ, ਜੇ ਤੁਸੀਂ ਪ੍ਰਾਪਰਟੀ ਦਾ ਕੰਮ ਕਰਦੇ ਹੋ, ਤੁਹਾਨੂੰ ਨੌਲੇਜ ਹੈਗੀ ਹੈ, ਤੁਹਾਡੀ ਗੱਲਬਾਤ ਠੀਕ ਹੈ, ਤੁਸੀਂ ਕਨਵਿੰਸ ਕਰ ਲੈਂਦੇ ਹੋ ਬੰਦੇ ਨੂੰ, ਤੁਹਾਡੀ ਬਾਡੀ ਲੈਂਗੁਏਜ ਠੀਕ ਹੈ, ਤੁਹਾਡੇ ਨਾਲ ਬਹੁਤ ਬੰਦੇ ਜੁੜਨ ਨੂੰ ਤਿਆਰ ਹੋ ਜਾਣਗੇ। ਬਹੁਤ ਬੰਦਿਆਂ ਕੋਲ ਪੈਸਾ ਪਿਆ, ਤੁਸੀਂ ਕੋਈ ਪ੍ਰਾਪਰਟੀ ਮਤਲਬ ਪ੍ਰਾਪਰਟੀ ਦੇ ਉੱਪਰ ਸਰਚ ਕਰੋ, ਪ੍ਰਾਪਰਟੀ ਦੇ ਉੱਪਰ ਦੇਖੋ ਉਹਨੂੰ ਵੀ ਇਹ ਕਿੰਨੇ ਦੀ ਮਿਲਦੀ ਹੈ, ਕਿੰਨੇ ਦੀ ਤੋਂ ਆਪਾਂ ਤਿਆਰ ਕਰਕੇ ਵੇਚਿਆ ਜਾ ਸਕਦਾ, ਕਿੰਨਾ ਕੁਛ ਆ ਸਕਦਾ। ਜੇ ਕਰੋੜ ਰੁਪਏ ਦੀ ਪ੍ਰਾਪਰਟੀ ਹੈ, ਤੁਸੀਂ 1.5 ਕਰੋੜ ਦੀ ਵੇਚਣ ਦੇ ਵਿੱਚ ਉਹਨੂੰ ਕਾਮਯਾਬ ਹੋ ਜਾਂਦੇ ਹੋ ਅਤੇ ਆਪਣੇ ਦੋਸਤਾਂ ਨੂੰ ਇਹ ਦੱਸਣ ਦੇ ਵਿੱਚ ਕਾਮਯਾਬ ਹੋ ਸਕਦੇ ਹੋ ਵੀ ਕਿ ਇਹ 1.5 ਕਰੋੜ ਦੀ ਪ੍ਰਾਪਰਟੀ ਵਿਕ ਸਕਦੀ ਹੈ, ਤਾਂ ਮੈਂ ਕਹਿੰਦਾ ਵੀ ਤੁਹਾਡੇ ਕੋਲ ਤੁਹਾਡੇ ਦੋਸਤਾਂ ਦੀ ਲਾਈਨ ਲੱਗ ਜੂਗੀ ਕਿ ਯਾਰ ਮੇਰੇ ਪੈਸੇ ਲਵਾ ਲੈ, ਮੇਰੇ ਪੈਸੇ ਲਵਾ ਲੈ। ਪੰਗਾ ਕੀ ਹੈ? ਪੰਗਾ ਇਹ ਹੈ ਕਿ ਜਦੋਂ ਤੁਹਾਡਾ ਆਪਣਾ ਹੀ ਕੌਨਫੀਡੈਂਸ ਨਹੀਂ ਹੁੰਦਾ, ਜਿਹੜੇ ਤੁਸੀਂ ਹੁਣ ਗੱਲ ਕਰੀ ਵੀ ਡਰ ਲੱਗਦਾ, ਤੁਹਾਡਾ ਆਪਣਾ ਹੀ ਕੌਨਫੀਡੈਂਸ ਨਹੀਂ, ਤੁਸੀਂ ਸਾਹਮਣੇ ਵਾਲੇ ਬੰਦੇ ਨੂੰ ਕੀ ਕਹੋਗੇ ਵੀ ਇੱਥੇ ਪੈਸੇ ਲਾ ਲੈ? ਕੌਨਫੀਡੈਂਸ ਤਾਂ ਆਪਣੇ ਅੰਦਰ ਪੈਦਾ ਕਰੋ ਨਾ। ਜੇ ਤੁਹਾਡੇ ਅੰਦਰ ਕੌਨਫੀਡੈਂਸ ਪੈਦਾ ਹੋ ਗਿਆ, ਤੁਸੀਂ ਲੋਕਾਂ ਨੂੰ ਦਿਖਾਉਣ ਦੇ ਵਿੱਚ ਕਾਮਯਾਬ ਹੋਗੇ, ਲੋਕਾਂ ਨੂੰ ਸਮਝਾਉਣ ਦੇ ਵਿੱਚ ਕਾਮਯਾਬ ਹੋਗੇ। ਪੈਸਾ ਲੋਕਾਂ ਕੋਲ ਬਥੇਰਾ ਪਿਆ, ਜਿੰਨਾ ਮਰਜ਼ੀ ਲਵਾਈ ਜਾਓ, ਆਪਣੇ ਪੈਸੇ ਦੀ ਤਾਂ ਲੋੜ ਹੈ ਨਹੀਂ। ਅਦਰ ਪੀਪਲ ਮਨੀ, OPM ਦਾ ਫਾਰਮੂਲਾ ਮੈਂ ਬਣਾਇਆ। OPM ਦਾ ਮਤਲਬ ਅਦਰ ਪੀਪਲ ਦਾ ਮਨੀ, ਲੋਕਾਂ ਦੇ ਪੈਸੇ ਨਾਲ ਕਿੱਦਾਂ ਕੰਮ ਕਰਨਾ, ਇਹ ਕੰਮ ਸਿੱਖਣਾ ਚਾਹੀਦਾ ਸਾਨੂੰ।
ਅੱਛਾ, ਇੱਕ ਇਹ ਚੀਜ਼ ਵੀ ਆ ਵੀ ਪੰਜਾਬ ਦੇ ਪ੍ਰਾਪਰਟੀ ਡੀਲਰ ਬਹੁਤ ਜ਼ਿਆਦਾ ਨੇ, ਹੈ ਨਾ? ਬਹੁਤ ਸਾਰੇ ਪ੍ਰਾਪਰਟੀ ਡੀਲਰ ਵੀ, ਇੱਕ ਐਡ ਚੱਕੋ ਤਾਂ ਬਹੁਤ ਸਾਰੇ ਪ੍ਰਾਪਰਟੀ ਡੀਲਰ ਵਿੱਚੋਂ ਨਿਕਲਣੇ। ਮੇਰੇ ਯਾਰ ਦੋਸਤ ਵੀ ਇੱਕ ਪ੍ਰਾਪਰਟੀ ਡੀਲਰ ਆ, ਮੈਂ ਉਹਨੂੰ ਹਮੇਸ਼ਾ ਦੇਖਦਾ ਆ, ਜਦੋਂ ਵੀ ਉਹ ਮਿਲਦਾ ਆ ਤਾਂ ਉਹਦੇ ਕੋਲ ਡਾਕੂਮੈਂਟਸ ਹੁੰਦੇ ਨੇ ਹਮੇਸ਼ਾ। ਉਹ ਡਾਕੂਮੈਂਟਸ ਰੈਡੀ ਕਰਨ 'ਤੇ ਲੱਗਿਆ ਰਹਿੰਦਾ ਆ, ਇੱਧਰ ਚਲੇ ਗਏ, ਉੱਧਰ ਚਲੇ ਗਏ, ਗੇੜ 'ਤੇ ਗੇੜਾ। ਡਾਕੂਮੈਂਟਸ ਕਿਹੜੇ ਚਾਹੀਦੇ ਹੁੰਦੇ ਨੇ ਅਤੇ ਕਿੱਦਾਂ ਸਾਰਿਆਂ ਨੂੰ ਮੈਨੇਜ ਕਰਕੇ ਰੱਖਣਾ ਪੈਂਦਾ ਆ?
ਨਹੀਂ, ਤੁਹਾਡਾ ਸਵਾਲ ਜਿਹੜਾ ਇਹ ਹੈ ਵੀ ਹਰੇਕ ਗਲੀ ਦੇ ਵਿੱਚ ਪ੍ਰਾਪਰਟੀ ਡੀਲਰ ਬੈਠਾ, ਇਹੀ ਸਵਾਲ ਹੈ? ਹਰੇਕ ਗਲੀ ਦੇ ਵਿੱਚ ਮੈਂ ਮੰਨਦਾ ਵੀ ਪ੍ਰਾਪਰਟੀ ਡੀਲਰ ਬਹੁਤ ਹੋ ਗਏ ਬੰਦੇ, ਪਰ ਮੈਂ ਇੱਕ ਗੱਲ ਬੜੀ ਸ਼ੌਕਿੰਗ ਗੱਲ ਕਹਿਣ ਲੱਗਾ ਤੁਹਾਨੂੰ, 100 ਚੋਂ 2 ਬੰਦੇ ਪ੍ਰਾਪਰਟੀ ਡੀਲਰ ਐਸੇ ਆ ਜਿਨ੍ਹਾਂ ਨੂੰ ਕੰਮ ਆਉਂਦਾ, ਕੰਮ ਹੀ ਨਹੀਂ ਆਉਂਦਾ ਲੋਕਾਂ ਨੂੰ।
ਬਾਕੀ ਦੇ 98 ਵੈਸੇ ਹੀ ਨੇ,
ਵੈਸੇ ਹੀ ਬੈਠੇ ਆ। ਨਹੀਂ ਆਉਂਦਾ ਡੀਲ ਕਰਨੀ, ਨਹੀਂ ਆਉਂਦੀ ਲੋਕਾਂ ਨਾਲ, ਲੋਕਾਂ ਨੂੰ ਸਮਝਾਉਣਾ ਨਹੀਂ, ਲੋਕਾਂ ਨੂੰ ਮਨਾਉਣਾ ਆਉਂਦਾ, ਲੋਕਾਂ ਨੂੰ ਨਾਲ ਕਨਵਿੰਸ ਕਰਨਾ ਨਹੀਂ ਆਉਂਦਾ, ਲੋਕਾਂ ਨਾਲ ਗੱਲਬਾਤ ਕਰਨੀ ਨਹੀਂ ਆਉਂਦੀ, ਕੌਨਫੀਡੈਂਸ ਨਹੀਂ ਆਉਂਦਾ, ਪ੍ਰਾਪਰਟੀ ਨੂੰ ਤੋੜ ਮਰੋੜ ਕੇ ਕਿੱਦਾਂ ਮਤਲਬ ਤੁਸੀਂ ਅੱਗੇ ਵਧੀਆ ਬਣਾ ਸਕਦੇ ਹੋ, ਉਹਦੀਆਂ ਜਿਹੜੀਆਂ ਬਰੀਕੀਆਂ ਨਹੀਂ ਆਉਂਦੀਆਂ, ਬਹੁਤ ਬੰਦਿਆਂ ਨੂੰ ਨਹੀਂ ਆਉਂਦੀਆਂ। ਜਿਹੜੇ ਬੰਦਿਆਂ ਨੂੰ ਆਉਂਦੀਆਂ ਉਹਨਾਂ ਕੋਲ ਤਾਂ ਕੰਮ ਮੁੱਕਦਾ ਹੀ ਨਹੀਂ, ਉਹਨਾਂ ਕੋਲ ਤਾਂ ਕੰਮ ਹੀ ਬਹੁਤ ਕੰਮ ਹੈ। ਬਹੁਤ ਘੱਟ ਬੰਦੇ ਹੈ ਜਿਹੜੇ ਬੰਦੇ ਮੱਥਾ ਮਾਰਦੇ ਹੈ, ਮੱਥਾ ਹੀ ਨਹੀਂ ਮਾਰਦੇ ਲੋਕ। ਲੋਕ ਤਾਂ ਪੈਸੇ ਪਿੱਛੇ ਲੱਗੇ ਹੋਏ, ਯਾਰ ਉਹਨੇ ਇੰਨੇ ਪੈਸੇ ਕਮਾ ਲਏ, ਮੈਂ ਵੀ ਇੰਨੇ ਪੈਸੇ ਕਮਾਣੇ। ਕੰਮ ਸਿੱਖਣ ਵਾਲੇ ਪਾਸੇ ਹੀ ਨਹੀਂ ਕੋਈ ਤੁਰਦਾ। ਮੈਂ ਕਹਿੰਦਾ ਬੜੀ ਇਹ ਸ਼ੌਕਿੰਗ ਗੱਲ ਹੈ, ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ 100 ਚੋਂ 98 ਬੰਦੇ ਮੂਰਖ ਤੁਰੇ ਫਿਰਦੇ ਆ ਪ੍ਰਾਪਰਟੀ ਦੇ ਵਿੱਚ, ਕੰਮ ਨਹੀਂ ਆਉਂਦਾ। ਮੈਂ ਵਕੀਲਾਂ ਦੇ ਵੀ ਦੇਖਿਆ, ਮੰਨ ਜਾਣਾ ਜੋ ਮਰਜ਼ੀ, ਮੈਂ ਵਕੀਲਾਂ ਦੇ ਵੀ ਦੇਖਿਆ, ਵਕੀਲਾਂ ਨਾਲ ਮੇਰੀ ਕਿੰਨੇ ਵਾਹ ਪੈਂਦਾ, ਵਕੀਲਾਂ ਨੂੰ ਨਹੀਂ ਆਉਂਦਾ ਕੰਮ ਕਰਨਾ, ਬਹੁਤੇ ਬਹੁਤੇ ਵਕੀਲਾਂ ਨੂੰ ਨਹੀਂ ਆਉਂਦਾ।
ਤੁਸੀਂ ਮੂਰਖ ਕਹਿ ਰਹੇ ਹੋ, ਗੁੱਸਾ ਮੰਨਣਾ ਉਹਨਾਂ ਨੇ।
ਮੈਂ ਇੱਕ ਇਹੋ ਜਿਹਾ ਵਕੀਲ ਜਾਣਦਾ ਜਿਹੜਾ ਮੇਰੇ ਨਾਲ ਬਹਿਸ ਕਰਦਾ ਰਿਹਾ ਕਿ ਵਿੱਘੇ 'ਚ 1200 ਗਜ ਹੁੰਦੇ ਆ, ਚੌਹਾਨ ਵਕੀਲ ਹੈ, 38 ਸੈਕਟਰ ਰਹਿੰਦਾ, ਕਹਿੰਦਾ ਜੀ 1200 ਗਜ ਹੁੰਦੇ ਉਹ, ਮੈਂ ਕਿਹਾ 1000 1008.33 ਹੁੰਦੇ ਆ, ਕਹਿੰਦਾ ਨਹੀਂ ਜੀ 1200 ਹੁੰਦੇ। ਮਤਲਬ ਬਿਨਾਂ ਗੱਲ ਤੋਂ ਹੀ ਇਹ ਜਿਹੇ ਜਿਹੜੇ ਵਕੀਲ ਹੈਗੇ ਆ, ਇਹਨਾਂ ਨੇ ਕੀ ਬਹਿਸ ਕਰਨੀ ਹੈ ਦੱਸੋ ਜਾ ਕੇ ਉੱਥੇ।
ਇਸੇ ਤਰੀਕੇ ਨਾਲ ਪ੍ਰਾਪਰਟੀ ਏਜੰਟ ਜਿਹੜੇ ਬੋਰਡ ਲਾ ਕੇ ਬੈਠੇ ਆ, ਲੋਕਾਂ ਦੀ ਦੇਖੋ ਦੇਖੀ ਬੈਠੇ ਆ, ਲੋਕਾਂ ਨੂੰ ਪੈਸਾ ਕਮਾਉਂਦਾ ਦੇਖ ਰਹੇ ਆ, ਲੇਕਿਨ ਸਿੱਖਦੇ ਨਹੀਂ। ਮੈਂ ਕਹਿੰਦਾ ਜਿਹੜਾ ਬੰਦਾ ਸਿੱਖ ਕੇ ਕੰਮ ਕਰੇਗਾ, ਉਸ ਬੰਦੇ ਕੋਲ ਕੰਮ ਦੀ ਕੋਈ ਕਮੀ ਹੈ ਹੀ ਨਹੀਂ, ਜਿੰਨਾ ਮਰਜ਼ੀ ਕੰਮ ਕਰ ਲਵੇ।
ਲੇਕਿਨ ਸਿੱਖਣ ਦੇ ਵਿੱਚ ਤਾਂ ਕਮੀ ਆਉਂਦੀ ਪਈ ਹੈ ਨਾ, ਜਦੋਂ ਸਿੱਖਣ ਧਿਆਨ ਲਾਉਂਦੇ ਨੇ, ਧਿਆਨ ਸਾਡਾ ਇੱਧਰਲੇ ਪਾਸੇ ਨੂੰ ਹੁੰਦਾ ਵਾ। ਜੇ ਕੋਈ ਵੀ ਕੰਮ ਕਰਦੇ, ਕੋਈ ਜ਼ਰੂਰੀ ਨਹੀਂ ਕਿ ਇਕੱਲਾ ਪ੍ਰਾਪਰਟੀ ਦਾ ਹੀ ਕੰਮ ਹੋਵੇ, ਧਿਆਨ ਇਸ ਚੀਜ਼ ਦੇ ਵੱਲ ਹੁੰਦਾ ਵਾ ਵੀ ਇਹ ਅੱਜ ਪ੍ਰਾਪਰਟੀ ਅੱਜ ਫੜ ਲਈ ਹੈ, ਇਹ ਕਿਤੇ ਗਲਤ ਨਾ ਹੋ ਜਾਵੇ ਤੇ ਲੱਭਿਆ ਕਿਸ ਤਰੀਕੇ ਦੇ ਨਾਲ ਜਾਵੇ ਵੀ ਹਾਂ ਇਹੀ ਪ੍ਰਾਪਰਟੀ ਹੈ ਜਿਹੜੀ ਸਾਨੂੰ ਪ੍ਰੋਫਿਟ ਜਿਹੜੀ ਹੈ ਦੇ ਕੇ ਜਾਊਗੀ।
ਦੇਖੋ, ਮੈਂ ਇੱਕ ਗੱਲ ਕਹਿੰਦਾ ਹੁੰਦਾ, ਜਿਹੜੀ ਸਾਡੀਆਂ ਟ੍ਰੇਨਿੰਗਾਂ ਚੱਲਦੀਆਂ, ਟ੍ਰੇਨਿੰਗਾਂ ਦੇ ਵਿੱਚ ਇੱਕੋ ਚੀਜ਼ ਸਮਝਾਉਂਦਾ ਹੁੰਦਾ ਮੈਂ, ਜਿਹੜੀ ਮੇਨ ਰੀੜ੍ਹ ਦੀ ਹੱਡੀ ਹੈ ਉਹ ਹੈਗੀ ਹੈ selection of right property. Selection of, ਜਦੋਂ ਤੁਹਾਨੂੰ ਇਹ ਚੀਜ਼ ਆ ਜਾਂਦੀ ਹੈ ਨਾ, ਸਿਲੈਕਸ਼ਨ ਆਫ ਰਾਈਟ ਪ੍ਰਾਪਰਟੀ, ਚੰਗੀ ਪ੍ਰਾਪਰਟੀ ਲੱਭਣ ਦੇ ਵਿੱਚ ਤੁਸੀਂ ਕਾਮਯਾਬ ਹੋ ਜਾਂਦੇ ਹੋ, ਫਿਰ ਤੁਸੀਂ ਜਿਹੋ ਜਿਹਾ ਮਰਜ਼ੀ ਕੰਮ ਤੁਸੀਂ ਕਰ ਸਕਦੇ ਹੋ। ਪੰਗਾ ਇਹ ਹੈ ਕਿ ਸਾਨੂੰ ਸਿਲੈਕਸ਼ਨ ਆਫ ਰਾਈਟ ਪ੍ਰਾਪਰਟੀ ਨਹੀਂ ਆਉਂਦੀ।
ਰਾਈਟ ਪ੍ਰਾਪਰਟੀ ਹੈ ਕਿਹੜੀ?
ਰਾਈਟ ਪ੍ਰਾਪਰਟੀ ਦਾ ਮਤਲਬ ਹੈ ਜਿਹੜੀ ਪ੍ਰਾਪਰਟੀ ਸੂਟ ਕਰਦੀ ਹੋਵੇ ਸਾਨੂੰ, ਜਿਹੜੀ ਪ੍ਰਾਪਰਟੀ 'ਚੋਂ ਅਸੀਂ ਚਾਰ ਪੈਸੇ ਕਮਾ ਸਕੀਏ, ਜਿਹੜੀ ਪ੍ਰਾਪਰਟੀ ਨੂੰ ਅਸੀਂ ਮੈਨੇਜ ਕਰ ਸਕੀਏ। ਰਾਈਟ ਪ੍ਰਾਪਰਟੀ ਉਹ ਪ੍ਰਾਪਰਟੀ ਹੈ। ਰਾਈਟ ਪ੍ਰਾਪਰਟੀ ਦਾ ਇਹ ਮਤਲਬ ਇਹ ਥੋੜ੍ਹੀ ਹੈ ਕਿ ਆਪਾਂ ਨੇ ਇਹੋ ਜਿਹੀ ਪ੍ਰਾਪਰਟੀ ਲੈ ਲੈਣੀ ਹੈ ਜਿਹੜੀ ਜਾਂ ਤਾਂ ਵਿਕਦੀ ਨਹੀਂ, ਜਾਂ ਜੇ ਵਿਕਦੀ ਹੈ ਤਾਂ ਬਹੁਤ ਜ਼ਿਆਦਾ ਰੇਟ ਦੇ ਉੱਪਰ ਵਿਕਦੀ ਹੈ, ਉਹਨੂੰ ਕਰਨਾ। ਰਾਈਟ ਪ੍ਰਾਪਰਟੀ ਦਾ ਮਤਲਬ ਹੈ ਜਿਹੜੀ ਪ੍ਰਾਪਰਟੀ ਨਾਲ ਅਸੀਂ ਥੋੜ੍ਹੀ ਬਹੁਤੀ ਛੇੜਛਾੜ ਕਰਕੇ, ਛੇੜਛਾੜ ਕਰਕੇ ਅਸੀਂ ਆਪਣਾ ਉਹਦੇ 'ਚ ਕੰਮ ਕਰ ਸਕੀਏ, ਉਹਨੂੰ ਤਿਆਰ ਕਰ ਸਕੀਏ, ਤਿਆਰ ਕਰਕੇ ਉਹਦੇ 'ਚੋਂ ਦੋ ਪੈਸੇ ਕੱਢ ਸਕੀਏ। ਰਾਈਟ ਪ੍ਰਾਪਰਟੀ ਤਾਂ ਇਹ ਹੈ। ਰਾਈਟ ਪ੍ਰਾਪਰਟੀ ਦਾ ਮਤਲਬ ਤਾਂ ਇਹੀ ਹੈ ਕਿ ਤੁਸੀਂ ਪ੍ਰਾਪਰਟੀ ਨੂੰ ਲੱਭਣ ਦੇ ਉੱਪਰ ਮਿਹਨਤ ਕਰਨੀ ਹੈ ਕਿ ਕਿਹੜੀ ਪ੍ਰਾਪਰਟੀ ਵਿਕਣ ਵਾਲੀ ਹੈ ਤੇ ਕੀ ਕਰਨਾ। ਉਹਨੂੰ ਮੈਂ ਰੀਸ਼ੇਪ ਵੀ ਕਹਿੰਦਾ ਵੀ ਪ੍ਰਾਪਰਟੀ ਨੂੰ ਰੀਸ਼ੇਪ ਕਰਨਾ, ਪ੍ਰਾਪਰਟੀ।